ਮਾਤਾ ਨੇ ਕਈ ਕਿਲੋਮੀਟਰ ਲੰਬੀ ਸੜਕ ਆ ਜਿਹੜੀ, ਉਹਦੇ ਸਾਈਡਾਂ ਤੇ ਫੁੱਟਪਾਥ ਤੇ ਘਾਹ ਖੜਾ ਹੁੰਦਾ, ਸਾਫ਼ ਕਰ ਕਰਕੇ ਝਾੜੂ ਮਾਰ ਮਾਰ ਕੇ ਸਾਫ਼ ਕਰਤਾ ਇਹਨੂੰ। ਇਹ ਮਾਂ ਪਰਦੇਸਣ ਆ, ਪਰ ਮਾਵਾਂ ਤਾਂ ਸਾਂਝੀਆਂ ਭਾਈ ਸਾਰਿਆਂ ਦੀਆਂ।
तोनी के बेला में के उखाड़ते नहीं की अब त ई पलौली में सब।
ਇਹ ਮਾਂ ਆਪਣਿਆਂ ਤੋਂ ਵਿਛੜੀ ਹੋਈ ਆ। ਇਹ ਮਾਂ ਫੁੱਟਪਾਥ ਤੋਂ ਕਿਸੇ ਸਮਾਨ ਤੋਂ ਨਹੀਂ ਡਿੱਗੀ, ਆਪਣਿਆਂ ਤੋਂ ਕਿਤੇ ਵਿਛੜ ਗਈ ਹੈ ਇਹ ਮਾਂ। ਲੀੜੇ ਕੱਪੜਿਆਂ ਤੋਂ ਤੁਸੀਂ ਦੇਖੋ ਕਿੰਨੇ ਗੰਦੇ ਹੋਏ ਪਏ ਆ ਵਿਚਾਰੀ ਦੇ, ਹਾਲ ਬੁਰੇ ਹੋਏ ਪਏ ਆ।
हमार घर हमार घर त बात ऐसा कहीं नहीं के इंडिया में।
आपका घर नहीं है इधर?
हाँ,
कहाँ है?
एक जगह नहीं का सुना मार दे हम कपार पर।
ਮਾਤਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਈ, ਰਾਮ ਰਾਮ।
राम राम।
कैसी हो माई? नाम क्या है माई, नाम?
कौलेसा देवी।
और तुम्हारे गांव का नाम?
एक डेंगा बा सब कबूर।
कहा?
एक डेंगा बा।
एकदमा, एक देंगा माँ।
हाँ।
जिला, जिला?
छता।
बिटवा का शादी हुआ?
हाँ, ए, एगो बेटी, एगो बेटी भी है, दूगो बेटा बा।
पोता पोती है? नाती, नाती पोता? आ, दो बेटा और बेटी भी है, पोता पोती भी है। जहां पंजाब में कैसे आई? पंजाब में
पंजाब भी है।
तुम पंजाब में कैसे आई?
हम गोड़ से चले।
कैसे? ट्रेन से? किसके साथ आई पंजाब?
हाँ, ये कमा वानी गाड़ी लगा रहे में से।
ਚੰਮ ਜੂਆਂ ਬੇਬੇ ਦੇ ਜੀ, ਮੋਟੀਆਂ ਮੋਟੀਆਂ ਜੂਆਂ ਵਾ।
उजर केस में उजर में।
ਪਤਾ ਨਹੀਂ ਕਿੰਨੇ ਦਿਨਾਂ ਤੋਂ ਆਪਣਿਆਂ ਤੋਂ ਦੂਰ ਆ ਵਿਚਾਰੀ, ਸੜਕਾਂ ਤੇ ਤੁਰੀ ਫਿਰਦੀ ਆ। ਚਲੋ ਤੁਸੀਂ ਆਪਣਾ ਫਰਜ਼ ਨਿਭਾਇਓ, ਇਹਨਾਂ ਵੀਰਾਂ ਨੇ ਆਪਣਾ ਨਿਭਾਇਆ, ਅਸੀਂ ਆਪਣਾ ਨਿਭਾਉਣ ਦਾ ਯਤਨ ਕਰਾਂਗੇ ਤਾਂ ਜੋ ਮਾਂ ਆਪਣਿਆਂ ਤੱਕ ਪਹੁੰਚ ਸਕੇ।
ਇਹ ਮਾਤਾ, ਪਿੰਡ ਕਟਾਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਇਹ ਮੇਨ ਸੜਕ ਹੈ ਜਿਹੜੀ ਆਪਣੀ, ਉੱਥੇ ਘੁੰਮ ਰਹੇ ਨੇ ਜੀ। ਰੋਡ ਬਹੁਤ ਚੱਲਦੀ ਹੈ, ਇਸ ਕਰਕੇ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਸੀ। माता जी, फोन आया था, बोला आपकी हम सेवा कर देंगे।
हाँ,
मैंने बात की थी उनसे। तो आपका आप गांव बता दो कौन सा है।
बताई हम गाँव नहीं क्या सुना तो ओकरा से ओकरा से हमार गाँव नहीं की सुना तो बताइए।
हाँ, अभी बता दो। हैं?
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਬਠਿੰਡੇ ਸ਼ਹਿਰ ਤੋਂ ਬਾਹਰ ਇਲਾਕਾ ਕਿਹੜਾ ਸੀ ਸੜਕ ਤੇ?
ਬਠਿੰਡਾ ਮਾਨਸਾ ਰੋਡ ਜੀ।
ਬਠਿੰਡਾ ਮਾਨਸਾ ਰੋਡ ਤੇ। ਮਾਤਾ ਨੇ ਕਈ ਕਿਲੋਮੀਟਰ ਲੰਬੀ ਸੜਕ ਹੈ ਜਿਹੜੀ, ਉਹਦੇ ਸਾਈਡਾਂ ਤੇ ਫੁੱਟਪਾਥ ਤੇ ਘਾਹ ਖੜਾ ਹੁੰਦਾ, ਸਾਫ਼ ਕਰ ਕਰਕੇ ਝਾੜੂ ਮਾਰ ਮਾਰ ਕੇ ਸਾਫ਼ ਕਰਤਾ ਇਹਨੇ। ਕਈ ਦਿਨਾਂ ਦੀ ਮਾਤਾ ਲੱਗੀ ਹੋਈ ਸੀਗੀ ਉੱਥੇ, ਸਾਈਡ ਤੇ ਫੁੱਟਪਾਥ ਤੇ ਬਹਿ ਜਾਂਦੀ, ਝਾੜੂ ਚੱਕ ਲੈਂਦੀ ਨਾਲ ਤੇ ਸਾਰਾ ਦਿਨ ਉਹ ਘਾਹ ਪੱਟ ਪੱਟ ਕੇ ਸਿੱਟੀ ਜਾਂਦੀ ਤੇ ਝਾੜੂ ਮਾਰ ਮਾਰ ਕੇ। ਜਿਵੇਂ ਆਪਣਾ ਆਹ ਫੁੱਟਪਾਥ ਵਾਲੀ ਆ ਲੇਅਰ ਹੁੰਦੀ ਆ ਸੈਂਟਰ ਦੇ ਵਿੱਚ ਸੜਕ ਦੇ ਉੱਥੇ, ਘਾਹ ਉੱਗਿਆ ਹੁੰਦਾ, ਮਿੱਟੀ ਲੱਗੀ ਹੁੰਦੀ ਆ, ਉਹ ਸਾਫ਼ ਕਰ ਕਰਕੇ ਸੁੱਟੀ ਜਾਂਦੀ। ਇਹ ਮਾਂ ਪਰਦੇਸਣ ਆ, ਪਰ ਮਾਵਾਂ ਤਾਂ ਸਾਂਝੀਆਂ ਭਾਈ ਸਾਰਿਆਂ ਦੀਆਂ। ਸਰੀਰਕ ਤੌਰ ਤੇ ਤਾਂ ਇਹ ਵੀ ਇੱਕ ਮਾਂ ਵਾ, ਬਜ਼ੁਰਗ ਆ। ਧੰਨਵਾਦ ਆ ਬਾਈਆਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ, ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਅੱਜ ਵਰਦੇ ਮੀਂਹ ਦੇ ਵਿੱਚ, ਸਵੇਰ ਦਾ ਹੀ ਅੱਜ ਮੀਂਹ ਪੈ ਰਿਹਾ, ਉਨੱਤੀ ਅਗਸਤ ਵੀਹ ਸੌ ਚੌਵੀ, ਤੇ ਇੱਥੇ ਪਹੁੰਚੇ ਆ ਲੈ ਕੇ। ਤੇ ਇਹ ਮਾਤਾ ਨਾ ਕਿਸੇ ਜਿਵੇਂ ਆਦੀਵਾਸੀ ਕਬੀਲੇ ਤੋਂ ਜਾਂ ਕਿਸੇ ਇਸ ਤਰ੍ਹਾਂ ਦੀ ਸੰਸਥਾਵਾਂ ਤੋਂ ਬਿਲੋਂਗ ਕਰਦੇ ਆ। ਅੱਗੇ ਵੀ ਸਾਡੇ ਕੋਲ ਕਈ ਕੇਸ ਆਏ ਆ, ਜਿਵੇਂ ਕਈਆਂ ਦੇ ਇੱਥੇ ਮੱਥੇ ਤੇ ਚੰਦ ਕਢਵਾਇਆ ਹੁੰਦਾ ਹਨਾ, ਇੱਥੇ ਟੈਟੂ ਜਿਹਾ ਬਣਾਇਆ ਹੁੰਦਾ ਵਾ, ਤੇ ਜਾਂ ਇਹਨਾਂ ਦੀਆਂ ਬਾਹਾਂ ਤੇ ਹੱਥਾਂ ਤੇ ਆ ਦੇਖੋ, ਵੀਰੇ ਨੇ ਦਿਖਾਇਆ ਸੀ ਵੀਡੀਓ 'ਚ ਵੀ ਸਾਨੂੰ, ਇਹ ਬਾਹਾਂ ਦੇ ਉੱਤੇ ਆ ਦੇਖੋ, ਇੱਧਰ ਵੀ ਇਦਾਂ ਬਣੇ ਹੋਏ ਆ ਤੇ ਫੁੱਲ ਬੂਟੇ ਜਿਹੇ ਬਣਾਏ ਹੋਏ ਆ ਕੁਛ ਨਾ। ਤੇ ਇਹ ਮਾਂ ਆਪਣਿਆਂ ਤੋਂ ਵਿਛੜੀ ਹੋਈ ਆ। ਇਹ ਮਾਂ ਫੁੱਟਪਾਥ ਤੋਂ ਕਿਸੇ ਸਮਾਨ ਤੋਂ ਨਹੀਂ ਡਿੱਗੀ, ਆਪਣਿਆਂ ਤੋਂ ਕਿਤੇ ਵਿਛੜ ਗਈ ਆ ਇਹ ਮਾਂ। ਲੀੜੇ ਕੱਪੜਿਆਂ ਤੋਂ ਤੁਸੀਂ ਦੇਖੋ ਕਿੰਨੇ ਗੰਦੇ ਹੋਏ ਪਏ ਆ ਵਿਚਾਰੀ ਦੇ, ਹਾਲ ਬੁਰੇ ਹੋਏ ਪਏ ਆ। ਪਰ ਮਿਹਨਤ ਕਰਨ ਵਾਲੀ ਇਹ ਮਾਂ ਦਿਨ ਰਾਤ ਘਾਹ ਹੀ ਪੱਟੀ ਜਾਂਦੀ ਸੀ। ਇਹ ਤਾਂ ਭਲਾ ਹੋਵੇ ਇਹਨਾਂ ਵੀਰਾਂ ਦਾ ਜਿਹੜੇ ਇੱਥੇ ਲੈ ਕੇ ਆਏ ਆ, ਨਹੀਂ ਤਾਂ ਕੋਈ ਲੰਘੇ ਜਾਂਦੇ ਕੋਈ ਬਾਈ ਟਰੱਕ ਟਰੁੱਕ ਵਾਲਾ ਜਾਂ ਰਾਤ ਬਰਾਤੇ ਕੋਈ ਉੱਥੋਂ ਦੀ ਫੇਟ ਮਾਰ ਜਾਂਦਾ ਹਨਾ।
ਮਾਰ ਜਾਂਦਾ ਜੀ। ਜੀ।
ਮਾਤਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਈ, ਰਾਮ ਰਾਮ।
राम राम।
कैसी हो माई? नाम क्या है माई? नाम?
कौलेश्वर देवी।
कवेश्वरा देवी। और तुम्हारे पति का नाम क्या है? पति का?
स्वामीनाथ।
स्वामीनाथ। और तुम्हारे गांव का नाम?
एक देंगा वहाँ सब।
कहाँ?
एक देंगा वहाँ।
एकदमा, एक देंगामा।
हाँ।
जिला? जिला?
छपरा।
छपरा से हो?
माझी थाना।
माझी थाना।
महाराष्ट्र।
क्या माफा कुको जी।
ममारा फूफू।
और बिहार से है? बिहार से
एक बार तीसरा नहीं खा जाना।
यूपी में पड़ता है या बिहार में? छपरा, छपरा बिहार में हो?
छपरा जिला।
छपरा जिला है। बिटवा कितने हैं? बिटवा कितने ठो?
एगो बेटवा कुंवर था।
एक गो बिटना बिटवा है।
हाँ, चार पाँच गो बेटवा के हो चुका है। चार संतोषवा के, रमकथवा के,
क्या नाम है बिटवा का? और हम्म और संतोषवा
शीलवा के। संतोषो के हो गई नौसरे के नहीं हो।
शादी हुआ? बिटवा का शादी हुआ?
हाँ, ए, एगो बेटी एगो बेटी भी है, दूगो बेटा बा।
पोता पोती है? नाती नाती पोता? दो बेटा और बेटी भी है, पोता पोती भी है,
उहे न ओकरे न बेटी है तो।
बेटी है। और बेटी तुम्हारी बेटी है कोई? तुम्हारी बेटी दो ठो है।
दू ठो।
नाती नातिन
नाती न तो बारी से ढेरे।
ढेर है, ठीक है। पति क्या करे?
आ का करे भाई, दूध दो हमारा दूगो गाय आ उहे ले जाके गोवाला सबके देला।
अच्छा, ग्वाला है,
आ पी पिएला खाला, मिट्टी लगावेला।
पिए रख।
हाँ,
कहाँ रहे?
एक डेंगवा रहेला घर है।
एक रंगवा रहे। जहां पंजाब में कैसे आई? पंजाब में
पंजाब भी है।
तुम पंजाब में कैसे आई?
हम गोड़ से चलेंगे।
कैसे? ट्रेन से? किसके साथ आई पंजाब?
आ ये कमा नहीं गाड़ी लगा रहे में दूगो।
कौन आया था तेरे साथ?
कोई ना, हम अकेले आए।
अकेले आ गई पंजाब, इतनी दूर घूमने आई?
और गाड़ी में बैठल बानी, गाड़ी खुल गई बिया वहीं से।
अच्छा, ग्यारह बैठी। तुम्हारा नाम क्या बोला तूने?
कौलेश्वरा देवी।
कलशना देवी।
हाँ,
अरे कलशना देवी, बहुत खुश हुआ मन, तेरे को मिलके अच्छा लगा।
हम तो डरी ना कहीं से, जहाँ रहे तहाँ अकेले रही।
बाप के अकेले रहेगा?
हाँ, ले रही ले नक्शा फाड़ दे हमरा तो फाड़ दे।
पैसा लेना है? पैसा
तो देगा तो ले ले, काहे ना।
ले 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 ले। क्या करे? अच्छा,
अभी दे दिया है, थोड़ा देर के बाद छीन लेगा।
हाँ, नहीं छीनेगा, नहीं छीनेगा, नहीं नहीं छीनेगा, नहीं छीनेगा, नहीं, हम नहीं छीनेगा माई।
हम तो देखा था नहीं लफुआ लोग के छीन ले।
माँ है तू मेरी, माँ है,
हम जितना खो दिले बानी संपत्ति नु तो उतना दस बीस वर्ष के अंदर में ना लौकी।
मेरी माँ है, माँ।
दू ठो जैसी गाय बारी तो
थोड़े ठीक करके दे।
गोरखपुर से आसनसोल में रहे लोग बस्ती में।
ਸਿਰ ਤੇ ਚੁੰਨੀ ਲੈਣਾ ਚਾਹੁੰਦੀ ਆ।
अरे बाप रे, ये खत्म भई।
क्या हुआ इधर?
ये फाट गइल बा।
मक्खी लड़ गया? मक्खी
फाटल कपार हो, आठ गो टांका बाई।
सभी जगह काट लिया।
ई मर्दे बात हाथ टूट गइल बा, धनुका होई फट गइल बा, ई फट गइल बा।
हम्म
ਇਹਨਾਂ ਨੇ ਜਦੋਂ ਡੀਜ਼ਲ ਪਾ ਲਿਆ ਨਾ ਜੀ, ਉਹ ਜੂਆਂ ਬਾਹਰ ਨਿਕਲ ਆਈਆਂ ਨੇ।
हम्म।
ਹੂੰ
ਦੰਦੀਆਂ ਵੱਢਦੀਆਂ ਸੀਗੀਆਂ ਬਾਲ ਸੀ। ਇੱਕ ਨਾ ਜੀ ਸਾਨੂੰ ਇਹ ਇਹ ਦੱਸ ਰਹੇ ਸੀਗੇ ਬਾਈ ਜੀ, ਇਹ ਦੱਸ ਰਹੇ ਸੀਗੇ ਕਿ ਸਾਡੀ ਜਿਹੜੀ ਫੈਮਿਲੀ ਹੈ, ਅਸੀਂ ਗੋਭੀ ਵੀ ਲਾਉਣੇ ਆ, ਅਸੀਂ ਪਾਲਕ ਵੀ ਲਾਉਣੇ ਆ, ਅਸੀਂ ਮੂਲੀਆਂ ਵੀ ਲਾਉਣੇ ਆ।
ਹੂੰ
ਮਤਲਬ ਇਹਨਾਂ ਦੀ ਫੈਮਿਲੀ ਕੋਈ ਖੇਤੀਬਾੜੀ ਤੋਂ ਬਿਲੋਂਗ ਕਰਦੀ ਹੈ ਜੀ, ਇਹ ਸਾਨੂੰ ਲੱਗ ਰਿਹਾ ਹੈਗਾ ਇਸ ਟਾਈਮ।
ਹੂੰ ਮਾਤਾ ਦੇ ਸਿਰ 'ਚ ਜੂਆਂ ਬਹੁਤ ਜ਼ਿਆਦਾ ਜੀ, ਮੋਟੀਆਂ ਮੋਟੀਆਂ।
उजर उजर होल बारी सच्ची इधर देखा।
ਜੇ ਦੇਖੋ ਮੋਟੀ ਮੋਟੀ ਜੂਆਂ ਹੈ,
हाँ उजर पकड़ा जाता है सब।
ਚੰਮ ਜੂਆਂ ਬੇਬੇ ਦੇ ਜੀ, ਮੋਟੀਆਂ ਮੋਟੀਆਂ ਜੂਆਂ ਵਾ।
उजर केस में उजर हो।
ਪਤਾ ਨਹੀਂ ਕਿੰਨੇ ਦਿਨਾਂ ਤੋਂ ਆਪਣਿਆਂ ਤੋਂ ਦੂਰ ਆ ਵਿਚਾਰੀ, ਸੜਕਾਂ ਤੇ ਤੁਰੀ ਫਿਰਦੀ ਆ, ਅੱਧਾ ਖੂਨ ਤਾਂ ਜੂਆਂ ਪੀ ਗਈਆਂ। ਚਲੋ ਤੁਸੀਂ ਆਪਣਾ ਫਰਜ਼ ਨਿਭਾਇਓ, ਇਹਨਾਂ ਵੀਰਾਂ ਨੇ ਆਪਣਾ ਨਿਭਾਇਆ, ਅਸੀਂ ਆਪਣਾ ਨਿਭਾਉਣ ਦਾ ਯਤਨ ਕਰਾਂਗੇ ਤਾਂ ਜੋ ਮਾਂ ਆਪਣਿਆਂ ਤੱਕ ਪਹੁੰਚ ਸਕੇ। ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਤਾਂ ਸਾਡੇ ਹੇਠਾਂ ਨੰਬਰ ਦਿੱਤੇ ਆ, ਸੰਪਰਕ ਕਰਿਓ। ਵੈਸੇ ਸਾਨੂੰ ਉਮੀਦ ਆ ਸਾਡੇ ਟੀਮ ਦੇ ਮੈਂਬਰ ਆਪਣੀ ਆਪਣੀ ਡਿਊਟੀ ਜ਼ਰੂਰ ਨਿਭਾਉਣਗੇ। ਅੱਗੇ ਵੀ ਮੇਰੇ ਵੀਰ ਵੀਡੀਓ ਦੇਖ ਕੇ ਸਾਨੂੰ ਘਰ ਲੱਭ ਕੇ ਦੇਣ 'ਚ ਜੁਟ ਜਾਂਦੇ ਨੇ ਵੀਰ।
हमार श्री राम बा, हम पासना का पता ना हुई नहीं जाए तो कतनो लोग जाई तो हम अकेले खिया सकत नहीं बना के, हम घबराए ना है।
ਪਤਾ ਨਹੀਂ ਕੀ ਕਹੀ ਜਾਂਦੇ ਬੇਬੇ, ਕੀ ਕਹਿੰਦੇ ਆ?
गोरखपुर
ਗੋਰਖਪੁਰ ਜਾਏ, ਛਪਰਾ ਜ਼ਿਲ੍ਹਾ,
गोरखपुर का करे जाए बियाह शादी लगल जाए।
ਬਿਹਾਰ ਜਾਏਗੀ, ਛਪਰਾ ਜਾਏਗੀ। थाना कौन पड़ता है?
एक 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 मांझी
थाना कौन पड़ता है? मांझी थाना।
पोस्ट ममारापुर ममारापुर गोला पर कम लेखवा के बियाह कैले बनी, नौतन संतोषवा के कैले बनी,
ਸੰਤਪੋਸ਼ਵਾ ਨੌਤਨ।
नौतन बाजार रमा तो कथवा के बड़ी दूर गइल बा।
ਮਾਤਾ ਜੀ ਆਪਣੀ ਭਾਸ਼ਾ ਦੇ ਵਿੱਚ ਜੋ ਵੀ ਬੋਲ ਰਹੇ ਆ ਉਹਨੂੰ ਸੁਣ ਕੇ ਸਮਝ ਕੇ ਸਾਡੇ
हमार तो कुल ही संपत्ति साइन करा करा उठा ले ली संतोष।
ਵੀਰਾਂ ਨੂੰ ਬੇਨਤੀ ਆ, ਕੋਸ਼ਿਸ਼ ਕਰਿਓ ਇਹ ਮਾਤਾ ਕਲਸ਼ਨੀ ਦੇਵੀ ਆਪਣਾ ਨਾਂ ਦੱਸਦੀ ਆ, ਇਹਦਾ ਘਰ ਬਾਰ ਲੱਭ ਜਾਵੇ, ਇਹ ਆਪਣੇ ਪਰਿਵਾਰ 'ਚ ਪਹੁੰਚ ਜਾਵੇ। ਸ਼ੇਅਰ ਕਰਿਓ ਵੀਡੀਓ, ਜੇ ਕੋਈ ਜਾਣਕਾਰੀ ਮਿਲੀ ਤਾਂ ਸੰਪਰਕ ਕਰਿਓ ਸਾਡੇ ਨਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।